ਮੈਂ ਉਹਨਾਂ ਅਹ, ਪ੍ਰਵਾਸੀਆਂ ਦੇ ਖਿਲਾਫ ਹਾਂ ਜਿਹੜੇ ਕ੍ਰਿਮੀਨਲ ਬੇਸ ਤੋਂ ਆਉਂਦੇ ਨੇ, ਉੱਥੋਂ ਲੁੱਕ ਕੇ ਜਾਨ ਛੁਡਾ ਕੇ ਬਿਹਾਰ ਯੂਪੀ ਤੋਂ ਆਉਂਦੇ ਨੇ ਔਰ ਇੱਥੇ ਆ ਕੇ ਫਿਰ ਉਹੀ ਕ੍ਰਾਈਮ ਕਰਦੇ ਨੇ। ਮੈਂ ਪ੍ਰਵਾਸੀਆਂ ਦੇ ਜਾਤੀ ਤੌਰ ਤੇ ਖਿਲਾਫ ਨਹੀਂ ਆ, ਸਾਡੇ ਦੇਸ਼ ਦੇ ਵਸਿੰਦੇ ਨੇ, ਪੰਜਾਬ 'ਚ ਆਣ ਕੇ ਕੰਮ ਕਰਦੇ ਨੇ। ਮੈਂ ਉਹਨਾਂ ਅਹ, ਪ੍ਰਵਾਸੀਆਂ ਦੇ ਖਿਲਾਫ ਹਾਂ ਜਿਹੜੇ ਕ੍ਰਿਮੀਨਲ ਬੇਸ ਤੋਂ ਆਉਂਦੇ ਨੇ, ਉੱਥੋਂ ਲੁੱਕ ਕੇ ਜਾਨ ਛੁਡਾ ਕੇ ਬਿਹਾਰ ਯੂਪੀ ਤੋਂ ਆਉਂਦੇ ਨੇ ਔਰ ਇੱਥੇ ਆ ਕੇ ਫਿਰ ਉਹੀ ਕ੍ਰਾਈਮ ਕਰਦੇ ਨੇ।
ਅੱਛਾ ਸ਼ਰਮਾ ਜੀ, ਇੱਥੇ ਇਹ ਗੱਲ ਜ਼ਰੂਰ ਕਲੀਅਰ ਕਰ ਦਿਓ, ਬਹੁਤੇ ਲੋਕਾਂ ਦੇ ਵਿੱਚ ਇਹ ਚਰਚਾ ਛਿੜੀ ਹੋਈ ਹੈ ਕਿ ਸਿੱਖ ਹੀ ਪ੍ਰਵਾਸੀਆਂ ਦੇ ਖਿਲਾਫ ਨੇ, ਅੱਜ ਹਿੰਦੂ ਕਿਉਂ ਬੋਲ ਰਿਹਾ ਪ੍ਰਵਾਸੀਆਂ ਦੇ ਖਿਲਾਫ?
ਨਹੀਂ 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 ਛੇ ਮੈਂ ਪੰਜਾਬ ਬ੍ਰਾਹਮਣ ਸਭਾ ਦਾ ਪ੍ਰਧਾਨ ਹਾਂ। ਮੈਂ ਮਤਲਬ ਇਹ ਇਹ ਇਹ- ਇਹ ਕੋਈ ਗੱਲ ਨਹੀਂ ਵੀ ਸਿੱਖ ਜਿਹੜੇ ਨੇ ਖਿਲਾਫ। ਸਿੱਖ ਤੇ ਬੜੀ ਨਰਮ ਦਿਲ, ਬੜੀ ਸੂਝਵਾਨ ਕੌਮ ਆ, ਦਾਨੀ ਕੌਮ ਆ। ਸਿੱਖਾਂ ਦਾ ਪਿਛੋਕੜ ਵੇਖੋ, ਸ਼ਹੀਦੀ ਦੇਣ ਵਾਲੀ ਕੌਮ ਆ। ਮੈਂ ਸਿਰਫ ਉਹ- ਉਹ- ਉਹ ਆਪਣੀ ਗੱਲ ਇਹ ਕਰਦਾ ਵੀ ਕਿਸੇ ਜਾਤ ਧਰਮ ਦੇ ਆਪਾਂ ਖਿਲਾਫ ਨਹੀਂ, ਉਹਨਾਂ ਉਹਨਾਂ ਕ੍ਰਾਈਮ ਕਰਨ ਵਾਲੇ ਲੋਕਾਂ ਦੇ ਖਿਲਾਫ ਆ ਜਿਹੜੇ ਰਾਤ ਨੂੰ ਦਾਰੂ ਪੀ ਕੇ, ਜਿੱਦਾਂ ਇਹ ਦੱਸਦੇ ਨੇ, ਪੁਲ ਦੇ ਥੱਲੇ ਇੱਥੇ ਆਣ ਕੇ ਲੇਟਦੇ ਨੇ ਜਾਂ ਪੌੜੀਆਂ ਤੇ ਨਹੀਂ ਚੜਨ ਦਿੰਦੇ। ਰਾਤੀ ਸੋਨੂੰ ਉਹਨਾਂ ਨੇ ਦੱਸੀ ਗੱਲ ਮੈਨੂੰ ਕਿ ਸੱਦਿਆ ਵੀ ਆਓ, ਇੱਥੇ ਸ਼ਰਾਬ ਪੀ ਕੇ ਲੇਟਣ ਡਏ ਨੇ। ਉਹ ਇਹਨਾਂ ਤੋਂ ਹੀ ਸ਼ਰਾਬ ਲੈਂਦੇ ਨੇ ਔਰ ਇੱਥੇ ਰੋਟੀ ਪਾਣੀ ਖਾ ਕੇ ਇੱਥੇ ਆ ਕੇ ਬਹਿ ਕੇ ਫਿਰ ਉਹ ਖੱਪ ਕਰਦੇ ਨੇ। ਔਰ ਜਿਹੜੀ ਸੀਨੀਅਰ ਸਿਟੀਜ਼ਨ ਵਾਲਿਆਂ ਲਈ ਇੱਥੇ ਜਗ੍ਹਾ ਬਹਿਣ ਲਈ ਬਣੀ ਹੋਈ ਆ, ਉਹਦੇ ਵਿੱਚ ਉਹ ਸ਼ਰਾਬੀ ਤੇ ਨਸ਼ੇੜੀ ਬੈਠੇ ਹੁੰਦੇ ਨੇ ਤੇ ਸੀਨੀਅਰ ਸਿਟੀਜ਼ਨ ਕਿੱਥੇ ਬਹਿਣ? ਇਸ ਕਰਕੇ ਇਹਨਾਂ ਦੇ ਖਿਲਾਫ ਹਾਂ ਵੀ ਤੁਸੀਂ ਰੋਟੀ ਰੋਜੀ ਖਾਓ, ਉਹਨਾਂ ਦੇ ਖਿਲਾਫ ਨਹੀਂ ਅਸੀਂ। ਜਿਹੜੇ ਕ੍ਰਾਈਮ ਕਰਦੇ ਅਸੀਂ ਉਹਨਾਂ ਦੇ ਖਿਲਾਫ, ਜਿਹੜੇ ਬੱਚਿਆਂ ਦੀ ਦਰਿੰਦਗੀ ਕਰਦੇ, ਚੋਰੀਆਂ ਕਰਦੇ, ਲੁੱਟਾਂ ਖੋਹਾਂ ਕਰਦੇ, ਉਹਨਾਂ ਦੇ ਖਿਲਾਫ ਹਾਂ ਔਰ ਉਹਨਾਂ ਦੇ ਅੱਡਿਆਂ ਦੇ ਖਿਲਾਫ।